ओ देश मेरे, तेरी शान पे सदके, कोई दम है क्या तेरी धूल से बढ़ के? तेरी धूप से रोशन, तेरी हवा पे जिंदा, तू बाग है ਮੇਰਾ, मैं तेरा परिंदा। वतन मेरे आबाद रहे तू, वतन वतन मेरे आबाद रहे तू। मैं जहाँ रहूं जहाँ मैं याद रहे तू, मैं जहाँ रहूं जहाँ मैं याद रहे तू। ओ देश मेरे, तेरी शान पे सदके, कोई धन है क्या तेरी धूल से बढ़ के? तेरी धूप से रोशन, तेरी हवा पे जिंदा, तू बाग है मेरा, मैं तेरा परिंदा। है अर्ज़ ये दीवाने की, जहाँ भोर सुहानी देखी, एक रोज वही मेरी शाम हो। कभी याद करे जो जमाना, माटी पे मर मिट जाना, जिक्र में शामिल मेरा नाम हो।
ਮੇਰਾ ਪਿੰਡ ਸੋਫੀਆ। ਮੈਂ ਐਸ ਡੀ ਪੀ ਦੇ ਵਰਕਰਾਂ ਦਾ ਔਰ ਪਿੰਡ ਦੇ ਭੈਣ ਭਰਾਵਾਂ ਦਾ, ਜਿਹੜੇ ਬੱਚੇ ਇੱਥੇ ਆ ਕੇ ਪ੍ਰੋਗਰਾਮ ਕਰ ਰਹੇ ਨੇ, ਬਹੁਤ ਵਧੀਆ ਪ੍ਰੋਗਰਾਮ ਪੰਦਰਾਂ ਅਗਸਤ ਜਿਹੜੀ ਆ ਮਨਾ ਰਹੇ ਨੇ, ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ, ਪਿੰਡ ਦੇ ਨਿਵਾਸੀਆਂ ਦਾ ਔਰ ਪਿੰਡ ਦੀਆਂ ਭੈਣਾਂ, ਜਿਹੜੇ ਬਜ਼ੁਰਗ ਆਏ ਨੇ, ਉਹ ਕੜਕਦੀ ਗਰਮੀ ਦੇ ਵਿੱਚ ਇਕੱਠੇ ਹੋ ਕੇ ਅੱਜ ਪੰਦਰਾਂ ਅਗਸਤ ਜਿਹੜਾ ਮਨਾ ਰਹੇ ਆ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। Thank you.
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਕੋਟਲਾ ਹੈ। ਮੈਂ ਇੱਥੋਂ ਦੀ ਵਸਨੀਕ ਆ ਪਿੰਡ ਕੋਟਲੇ ਦੀ, ਤੇ ਇੱਥੇ ਜਿਹੜਾ ਸੈਂਟਰ ਸਾਡਾ ਲੱਗਦਾ ਹੈ ਬੱਚਿਆਂ ਦਾ, ਸ਼ਾਮ ਨੂੰ ਚਾਰ ਵਜੇ ਤੋਂ ਛੇ ਵਜੇ ਤੱਕ ਸੈਂਟਰ ਲੱਗਦਾ ਹੈ। ਇਹ ਉਸ ਸੈਂਟਰ ਦੇ ਜ਼ਰੀਏ ਜਿਹੜਾ ਇਹ ਪ੍ਰੋਗਰਾਮ ਬੱਚਿਆਂ ਦਾ ਜਿਹੜਾ ਹੈ ਪੰਦਰਾਂ ਅਗਸਤ ਦਾ ਹੈ, ਸਾਡੇ ਵਿੱਚ ਮਨਾਇਆ ਜਾ ਰਿਹਾ ਹੈ।
ਕਿਉਂਕਿ ਪ੍ਰੋਗਰਾਮ ਤਾਂ ਆਪਾਂ ਹਰ ਸਾਲ ਹੀ ਮਨਾਉਂਦੇ ਆ ਪੰਦਰਾਂ ਅਗਸਤ ਦਾ, ਤੇ ਬੱਚਿਆਂ ਨੂੰ ਵੀ ਹੁਣ ਤੇ ਕਾਫੀ ਬੱਚਿਆਂ ਨੂੰ ਨੌਲੇਜ ਹੋ ਗਈ ਹੈ ਕਿ ਪੰਦਰਾਂ ਅਗਸਤ ਕਾਹਦੇ ਵਾਸਤੇ ਆ, ਕੀ ਚੀਜ਼ ਆ। ਤੇ ਖਾਸ ਕਰਕੇ ਕਈ ਸਾਡੇ ਅੱਜ ਤੱਕ ਵੱਡਿਆਂ ਨੂੰ ਨਹੀਂ ਪਤਾ ਹੈਗਾ ਕਿ ਪੰਦਰਾਂ ਅਗਸਤ ਨੂੰ ਕੀ ਹੋਇਆ ਸੀ। ਤੇ ਇਹ ਸਾਨੂੰ ਸਭਨਾਂ ਨੂੰ ਨੌਲੇਜ ਹੋਣੀ ਚਾਹੀਦੀ, ਸਾਨੂੰ ਪਤਾ ਹੋਣਾ ਚਾਹੀਦਾ ਕਿ ਪੰਦਰਾਂ ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਤੇ ਦੇਸ਼ ਵੀ ਆਜ਼ਾਦ ਹੋ ਗਿਆ, ਪਰ ਮੈਨੂੰ ਕਿਤੇ ਕਿਤੇ ਲੱਗਦਾ ਕਿ ਅਸੀਂ ਆਜ਼ਾਦ ਨਹੀਂ ਅਜੇ ਹੋਏ, ਕਿਉਂਕਿ ਆਪਾਂ ਹਜੇ ਵੀ ਗੁਲਾਮ ਹਾਂ। ਗੁਲਾਮ ਕਿਉਂ ਹੈ? ਕਿ ਬੱਚਿਆਂ ਦਾ ਭਵਿੱਖ ਜਿਹੜਾ ਉਹ ਖਰਾਬ ਹੋ ਰਿਹਾ ਹੈ। ਮੈਂ ਕਿਸੇ ਵੇਲੇ ਘਰ ਘਰ ਜਾਂਦੀ ਹਾਂ ਆਪਣੇ ਪਿੰਡ ਵਿੱਚ ਇੱਥੇ ਕਿ ਬੱਚਿਆਂ ਵਿੱਚ ਧਿਆਨ ਦਿਓ, ਭੈਣ ਜੀ, ਬੱਚਿਆਂ ਵਿੱਚ ਧਿਆਨ ਦਿਓ, ਬੱਚਿਆਂ ਦੀ ਥੋੜਾ ਡਾਂਟ ਕੇ ਮਗਰ ਪੇ ਚੜ ਕੇ ਤੇ ਸ਼ਾਮਾਂ ਨੂੰ ਟਿਊਸ਼ਨ ਤੇ ਜ਼ਰੂਰ ਚਾਰ ਵਜੇ ਭੇਜਿਆ ਕਰੋ। ਅਸੀਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਮੰਗਦੇ, ਸਿਰਫ ਇੱਕ ਵੀਹ ਰੁਪਏ ਮਹੀਨੇ ਦੀ ਫੀਸ ਹੈ ਬੱਚੇ ਦੀ, ਅਸੀਂ ਉਹ ਵੀ ਨਹੀਂ ਮੰਗਦੇ ਹੈਗੇ ਬੱਚਿਆਂ ਕੋਲੋਂ। ਕਿਸੇ ਬੱਚੇ ਨੂੰ ਤੰਗ ਨਹੀਂ ਕੀਤਾ ਕਦੇ, ਕਿਸੇ ਬੱਚੇ ਦੀ ਮਾਂ ਨੂੰ ਨਹੀਂ ਪਰੇਸ਼ਾਨ ਕੀਤਾ ਕਿ ਤੂੰ ਜ਼ਰੂਰੀ ਫੀਸ ਦੇ ਕੇ ਜਾ, ਕਿਸੇ ਨੂੰ ਵੀ ਕਦੇ ਪਰੇਸ਼ਾਨ ਨਹੀਂ ਕੀਤਾ। ਇਸ ਲਈ ਮੇਰੀ ਸਾਰੀਆਂ ਹੀ ਮਾਵਾਂ ਨੂੰ ਰਿਕਵੈਸਟ ਹੈ, ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਭਵਿੱਖ ਦਾ ਖਿਆਲ ਜ਼ਰੂਰ ਰੱਖੋ, ਕਿਉਂਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸਾਡੀ ਇਸ ਪੰਦਰਾਂ ਅਗਸਤ ਨੂੰ ਯਾਦ ਕਰੇ ਹਰ ਵੇਲੇ ਤੇ ਆਜ਼ਾਦ ਹੋਈਏ। ਆਜ਼ਾਦ ਤਾਂ ਹੀ ਹੋਵਾਂਗੇ ਕਿ ਮਾਵਾਂ ਬੱਚਿਆਂ ਦਾ ਖਿਆਲ ਰੱਖਣਗੀਆਂ, ਭਵਿੱਖ ਬਦਲੇਗਾ, ਨਸ਼ਿਆਂ ਤੋਂ ਆਜ਼ਾਦ ਹੋਣਗੇ, ਕਿਉਂਕਿ ਹੁਣ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵਿੱਚ ਵੇਖੋ ਕਿੰਨੀ ਵੱਧ ਰਹੀ ਆ, ਬਰਬਾਦ ਹੋ ਰਹੀ ਆ। ਕਿ ਅਸੀਂ ਉਹਨਾਂ ਵਿੱਚੋਂ ਬਚਾਉਣ ਵਾਸਤੇ ਮਾਵਾਂ ਖੁਦ ਹੀ ਆਪਣੇ ਬੱਚਿਆਂ ਦਾ ਖਿਆਲ ਰੱਖਣਗੀਆਂ ਤੇ ਫਿਰ ਸਾਡਾ ਭਵਿੱਖ ਬਦਲ ਸਕਦਾ ਹੈ, ਫਿਰ ਅਸੀਂ ਅੱਗੇ ਵੱਧ ਸਕਦੇ ਹਾਂ ਤੇ ਫਿਰ ਅਸੀਂ ਜਿਹੜਾ ਆਪਣਾ ਦੇਸ਼ ਨੂੰ ਵਧੀਆ ਬਣਾ ਸਕਦੇ ਹਾਂ ਤੇ ਫਿਰ ਸਾਡਾ ਪੰਦਰਾਂ ਅਗਸਤ ਇੱਕ ਵਧੀਆ ਸਾਡਾ ਇਹ ਵਧੀਆ ਇੱਕ ਬਹੁਤ ਵਧੀਆ ਬਣ ਜਾਊਗਾ।
ਤਾਂ ਆਪਣਾ ਨਾਮ ਦੱਸੋ, ਆਪਣਾ ਸੰਸਥਾ ਦਾ ਨਾਮ ਦੱਸੋ।
ਮੇਰਾ ਨਾਮ ਪ੍ਰਵੇਸ਼ ਹੈ। ਮੈਂ S E D P ਵਿੱਚ ਐਜ ਏ ਕਮਿਊਨਿਟੀ ਇਨੇਬਲਰ ਤੌਰ ਤੇ ਕੰਮ ਕਰਦੀ ਪਈ ਹਾਂ। S E D P ਡਾਇਸਿਸ ਆਫ ਅੰਮ੍ਰਿਤਸਰ ਦੇ ਪੈਨਲ ਹੇਠ ਕੰਮ ਕਰਦੀ ਹਾਂ, ਜਿਨ੍ਹਾਂ ਦਾ ਮੁੱਖ ਉਦੇਸ਼ ਹੈ ਬੱਚਿਆਂ ਦੀ ਸਿੱਖਿਆ ਨੂੰ ਲੈ ਕੇ ਕੰਮ ਕਰਨਾ, ਉਹਨਾਂ ਨੂੰ ਅੱਗੇ ਵਧਾਉਣਾ ਤੇ ਭੈਣਾਂ ਵਿੱਚ ਭੈਣਾਂ ਨੂੰ ਆਤਮ ਨਿਰਭਰ ਬਣਾਉਣਾ ਗਰੁੱਪਾਂ ਦੇ ਰਾਹੀਂ, ਤਾਂ ਕਿ ਭੈਣਾਂ ਇਕੱਠੀਆਂ ਹੋ ਕੇ ਆਪਣਾ ਕੋਈ ਕੰਮ ਸ਼ੁਰੂ ਕਰ ਸਕਣ, ਜਿਹਦੇ ਨਾਲ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾ ਸਕਣ।
ਜੀ। ਅੱਛਾ ਮੈਮ, ਆਪਣਾ ਇਹ ਜਿਹੜਾ ਤੁਸੀਂ ਆਪਣਾ ਇੰਡੀਪੈਂਡੈਂਸ ਡੇ ਮਨਾ ਰਹੇ ਹੋ, ਅੱਗੇ ਵੀ ਮਨਾ ਰਹੇ ਹੋ ਜਾਂ ਇੱਥੇ ਫਸਟ ਟਾਈਮ ਪਿੰਡ 'ਚ ਮਨਾ ਰਹੇ ਹੋ?
ਨਹੀਂ ਜੀ, ਪਹਿਲਾਂ ਵੀ, ਇਸ ਤੋਂ ਪਹਿਲਾਂ ਹੁਣ ਦਿਆਲਪੱਟੀ ਵਿੱਚ ਮਨਾਇਆ ਗਿਆ ਵਾ।
ਜੀ।
ਇੱਥੇ ਕੋਟਲਾ ਵਿੱਚ, ਇਸ ਤੋਂ ਬਾਅਦ ਦਰਾਲੇ ਮਨਾਇਆ ਜਾਣਾ ਵਾ।
ਜੀ।
ਫਿਰ ਲੱਖੂਵਾਲ ਵਿੱਚ, ਮਤਲਬ ਜਿੱਥੇ ਜਿੱਥੇ ਸਾਡੇ ਬੱਚਿਆਂ ਦੇ ਸੈਂਟਰ ਆ ਗਏ ਪਏ ਨੇ, ਉੱਥੇ ਉੱਥੇ।
ਅੱਛਾ ਮੈਮ, ਤੁਹਾਡੇ ਮੇਨ ਸੰਸਥਾ ਦਾ ਕੀ ਮੋਟਿਵ ਹੈਗਾ ਜਿਹਦੇ ਕਰਕੇ ਆਪਾਂ ਇੱਕ ਸੰਸਥਾ ਨਾਲ ਜੋੜ ਰਹੇ ਹੋ ਨਾ, ਤੁਸੀਂ ਕਹਿ ਰਹੇ ਹੋ, ਆਪਣਾ ਕੀ ਮੋਟਿਵ ਹੈਗਾ ਜੀ?
ਸੰਸਥਾ ਦਾ ਜਿਹੜਾ ਮੁੱਖ ਉਦੇਸ਼ ਹੈ, ਉਹ ਹੈਗਾ ਅਵੇਅਰਨੈਸ ਦਾ, ਲੋਕਾਂ ਨੂੰ ਜਾਗਰੂਕ ਕਰਨਾ ਅਤੇ ਲੋਕਾਂ ਦੇ ਅਧਿਕਾਰਾਂ ਪ੍ਰਤੀ ਉਹਨਾਂ ਨੂੰ ਦੱਸਣਾ ਕਿ ਉਹਨਾਂ ਦੇ ਅਧਿਕਾਰ ਕੀ ਨੇ ਤੇ ਅਧਿਕਾਰ ਪ੍ਰਾਪਤ ਕਿੱਥੇ ਜਾਂਦੇ। ਅੱਜ ਜਿਸ ਤਰ੍ਹਾਂ ਪੰਦਰਾਂ ਅਗਸਤ ਮਨਾ ਰਹੇ ਆ, ਆਜ਼ਾਦ ਤੇ ਅਸੀਂ ਹੋ ਗਏ ਆ ਅੱਜ ਉਹ ਸਾਡੇ ਭੈਣ ਭਰਾ ਗੁਲਾਮ ਨੇ, ਕਿਉਂਕਿ ਉਹਨਾਂ ਦੇ ਜਿਹੜੇ ਅਧਿਕਾਰ ਹੈ, ਉਹਨਾਂ ਨੂੰ ਮਿਲ ਹੀ ਨਹੀਂ ਰਹੇ।
ਜੀ। ਜੀ ਜੀ
ਉਹ ਇੰਨੇ ਗੁਲਾਮ ਹੋ ਚੁੱਕੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿਹੜੇ ਦਫ਼ਤਰ 'ਚ ਜਾਣਾ ਵਾ, ਕਿੱਧਰ ਜਾਣਾ ਵਾ, ਕੀ ਕੰਮ ਕਰਨਾ ਵਾ। ਇਸ ਵਾਸਤੇ ਲੋਕਾਂ ਨੂੰ ਅਵੇਅਰ ਕਰਨਾ ਤੇ ਅੱਜ ਬੱਚਿਆਂ ਵਾਸਤੇ ਇਹ ਸੰਦੇਸ਼ ਹੈ ਕਿ ਬੱਚੇ ਜਿਹੜੇ ਆਜ਼ਾਦੀ ਦੇ ਬਾਅਦ ਵੀ ਗੁਲਾਮ ਨੇ, ਮੋਬਾਈਲ ਦੇ ਗੁਲਾਮ ਨੇ।
ਜੀ।
ਮੋਬਾਈਲਾਂ ਦੇ ਵਿੱਚ ਲੱਗੇ ਰਹਿੰਦੇ ਆ, ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ। ਨੌਜਵਾਨ ਪੀੜ੍ਹੀ ਸਾਡੀ ਆਜ਼ਾਦ ਹੋਣ ਦੇ ਬਾਵਜੂਦ ਵੀ ਨਸ਼ੇ ਦੇ ਵਿੱਚ ਗੁਲਾਮ ਹੈ। ਸਭ ਤੋਂ ਵੱਡੀ ਗੁਲਾਮੀ ਆ ਉਹਨਾਂ ਦੀ ਨਸ਼ਿਆਂ ਦੀ। ਸੋ ਸਾਡਾ ਮੇਨ ਇਹੋ ਹੀ ਉਦੇਸ਼ ਹੈ ਕਿ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰੀਏ, ਬੱਚਿਆਂ ਦਾ ਧਿਆਨ ਪੜ੍ਹਾਈ ਵੱਲ ਲਾਈਏ, ਉਹਨਾਂ ਨੂੰ ਕਹੀਏ ਕਿ ਉਹ ਮੋਬਾਈਲ ਤੋਂ ਦੂਰ ਰਹੋ। ਤੇ ਮੈਂ ਮਾਂ ਬਾਪ ਅੱਗੇ ਵੀ ਇਹੋ ਰਿਕੁਐਸਟ ਕਰਦੀ ਕਿ ਜਦੋਂ ਬੱਚੇ ਜਿੱਦ ਕਰਦੇ ਨੇ ਕਿ ਸਾਨੂੰ ਮੋਬਾਈਲ ਦਿਓ, ਬੱਚਿਆਂ ਨੂੰ ਮੋਬਾਈਲ ਨਾ ਦਿੱਤਾ ਜਾਵੇ, ਸਗੋਂ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਉਹ ਪੜ੍ਹਨ।
ਅੱਛਾ ਮੈਮ, ਲਾਸਟ ਮੈਸੇਜ ਕੀ ਦੇਣਾ ਚਾਹੁੰਦੇ?
ਲਾਸਟ ਮੈਸੇਜ ਇਹੋ ਹੀ ਆ ਕਿ ਆਜ਼ਾਦੀ ਦੇ ਵਿੱਚ ਜਿਸ ਤਰ੍ਹਾਂ ਸਾਡੇ ਜਿਹੜੇ ਹੈਗੇ ਆ ਫੌਜੀ ਆ, ਮਾਵਾਂ ਨੇ ਆਪਣੇ ਬੱਚਿਆਂ ਨੂੰ ਫੌਜ ਵਿੱਚ ਭਰਤੀ ਕਰਾਇਆ, ਉਹਨਾਂ ਨੂੰ ਜਦੋਂ ਕਿ ਪਤਾ ਵਾ ਕਿ ਅਗਰ ਫੌਜ 'ਚ ਬੱਚੇ ਜਾਣਗੇ ਤਾਂ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ।
ਜੀ। ਜੀ।
ਲੇਕਿਨ ਉਹਨਾਂ ਨੇ ਸਾਡੇ ਸਾਰਿਆਂ ਦੀ ਰਾਖੀ ਵਾਸਤੇ, ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਤਿਉਹਾਰ ਮਨਾਉਂਦੇ ਆ, ਅਸੀਂ ਵਿਆਹ ਸ਼ਾਦੀਆਂ ਵਿੱਚ ਸ਼ਾਮਲ ਹੁੰਦੇ ਆ, ਲੇਕਿਨ ਸਾਡੇ ਜਿਹੜੇ ਦੇਸ਼ ਦੇ ਰਖਵਾਲੇ ਨੇ, ਸਾਡੇ ਫੌਜੀ ਨੇ, ਉਹ ਦੇਸ਼ ਦੀਆਂ ਸਰਹੱਦਾਂ ਤੇ ਸਰਦੀ ਗਰਮੀ ਦੇ ਵਿੱਚ ਸਾਡੇ ਵਾਸਤੇ ਕੰਮ ਕਰਦੇ ਪਏ ਨੇ। ਸੋ ਉਹਨਾਂ ਸਾਰਿਆਂ ਨੂੰ ਸਾਡਾ ਸਲਾਮ ਆ ਤੇ ਸਾਡਾ ਸਾਰਿਆਂ ਦੀ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਉਹਨਾਂ ਦੀ ਜਿਹੜੀ ਇਹ ਕੁਰਬਾਨੀ ਬੇਸੁਰਾ।